ਦਾ ਮਾਲ ਆਂਦਾ ਉਹਨਾਂ ਦਾ ਮਾਲ ਜਾਂਦਾ ਕੋਈ ਕਿੱਥੋਂ ਕੰਮ ਕਰਨਗੇ ਜੀ ਜੋ ਦੱਸਦੇ ਨੇ ਕਿ ਲਗਭਗ ਡੇਢ ਦੋ ਘੰਟੇ ਫालतू ਜਿਹੜਾ ਟ੍ਰੈਫਿਕ ਹੈ ਟਰਾਂਸਪੋਰਟ ਮਹਿੰਗੀ ਪੈ ਜਾਂਦੀ ਹੈ ਉਹ ਸਟੇਟ ਜਿਹੜੀ ਆਪਾਂ ਇਹ ਚੀਜ਼ਾਂ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ ਤੇ ਬਹੁਤ ਸਾਰੇ ਕਿਸਾਨ ਲੀਡਰਸ ਨੂੰ ਮੈਂ ਵੀ ਨਿੱਜੀ ਤੌਰ ਤੇ ਜਾਣਦਾ ਉਹ ਵੀ ਸਹਿਮਤ ਨੇ ਪਰ ਸਿਰਫ ਕੁਝ ਚੀਜ਼ਾਂ ਕਰਕੇ ਇਹ ਜ਼ਿੱਦ ਜਿਹੜੀ ਹੈ ਇਹ ਚੰਗੀ ਗੱਲ ਨਹੀਂ ਸੀਐਮ ਸਾਹਿਬ ਨੇ ਮੇਰੇ ਸਾਹਮਣੇ ਦੇਖਿਆ ਮੈਂ ਆਪ ਦੇਖਿਆ ਕਿ ਅਸੀਂ ਪਹਿਲਾਂ ਤਾਂ ਕਦੀ ਨਹੀਂ ਦੇਖਦੇ ਹੁੰਦੇ ਕਿ ਸੀਐਮ ਸਾਹਿਬ ਇੰਨੀ ਮੀਟਿੰਗਾਂ ਕੋਈ ਸੀਐਮ ਕਿਸਾਨਾਂ ਨਾਲ ਇੰਨੀ ਨਹੀਂ देर ਬੈਠਦਾ ਸਾਡੇ ਸੀ ਮੈਨੂੰ ਯਾਦ ਹੈ ਉਹ ਪਹਿਲੀ ਕੈਬਿਨੇਟ ਜੋ ਤਾਂ ਪਹਿਲੀ ਕੈਬਿਨੇਟ ਮੀਟਿੰਗ ਹੋਈ ਉਸ ਕੈਬਿਨੇਟ ਮੀਟਿੰਗ ਦੇ ਵਿੱਚ ਹੀ ਜਿਹੜਾ ਸਭ ਤੋਂ ਪਹਿਲਾ ਏਜੰਡਾ ਆਇਆ ਉਹ ਪੰਜਾਬ ਦੇ ਵਿੱਚ ਲਗਭਗ 25-26 ਹਜ਼ਾਰ ਨੌਕਰੀਆਂ ਦੇਣ ਦਾ ਸੀਗਾ ਉਹ ਮਹਿਕਮੇ ਜਿਨ੍ਹਾਂ ਦੇ ਵਿੱਚ ਲਗਭਗ ਪਿਛਲੇ 20-22 ਸਾਲਾਂ ਤੋਂ ਕੋਈ ਭਰਤੀਆਂ ਨਹੀਂ ਹੋਈਆਂ ਸੀ ਅੱਜ ਉਹਨਾਂ ਮਹਿਕਮਿਆਂ ਦੇ ਵਿੱਚ ਵੀ ਰੌਣਕ ਲੱਗੀ ਹੈ ਤੁਸੀਂ ਇਸ ਤੁਸੀਂ ਆਪ ਵੀ ਹਰ ਇਵੈਂਟ ਦੇ ਵਿੱਚ ਜਿਹੜਾ ਵੀ ਨਿਪਟਿਵਤਰਵਨ ਸਮਾਰੋਹ ਹੁੰਦਾ ਤੁਸੀਂ ਆਪ ਹਾਜ਼ਰ ਹੁੰਦੇ ਹੋ ਤੁਸੀਂ ਸਾਰੇ ਸੀਨੀਅਰ ਜਰਨਲਿਸਟ ਹੋ ਤੁਸੀਂ ਵੀ ਦੇਖਿਆ ਹੋਣਾ ਕਿ ਇਹ ਇਦਾਂ ਦੇ ਪ੍ਰੋਗਰਾਮ ਪਿਛਲੇ ਕਦੀ ਸਰਕਾਰਾਂ ਚ ਨਹੀਂ ਹੁੰਦੇ ਸੀ ਮੈਨੂੰ ਯਾਦ ਹੈ ਪਿਛਲੀ ਸਰਕਾਰ ਦੇ ਵਿੱਚ ਸਿਰਫ ਕਹਿਣ ਨੂੰ ਘਰ ਘਰ ਨੌਕਰੀ ਦੇ ਨਾਮ ਤੇ ਕੋਈ ਰੋਜ਼ਗਾਰ ਮੇਲੇ ਲਾ ਕੇ ਉੱਥੇ ਬੱਚਿਆਂ ਦੇ ਜਿਹੜੇ ਹੈ ਜਿਹਨੂੰ ਕਹਿ ਸਕਦੇ ਰੈਜ਼ਿਊਮ ਲੈ ਕੇ ਤੇ ਉਹ ਸ਼ਾਮੀ ਉਹ ਰਿਜ਼ਿਊਮ ਡਸਟਬਿਨ ਚ ਮਿਲਦੇ ਸੀ ਉਹਨਾਂ ਦੇ ਮੇ ਮੇਰੀ ਉਹ ਰਿਜ਼ਿਊਮ ਜਿਹੜੇ ਡਸਟਬਿਨ ਚ ਪੇ ਮਿਲਦੇ ਸੀ ਕਈ ਖਬਰਾਂ ਵੀ ਲੱਗੀਆਂ ਅੱਜ ਜਿਹੜਾ ਹੈ ਅੰਕੜਾ ਹੈ ਲਗਭਗ ਜਿਹੜਾ ਹੈ ਉਹ ਆਲਰੇਡੀ 50000 ਤੋਂ ਪਲੱਸ ਜਾ ਚੁੱਕਿਆ ਤੇ ਜਿਵੇਂ ਅੱਜ ਸੀਐਮ ਸਾਹਿਬ ਨੇ ਵੀ ਦੱਸਿਆ ਪਿਛਲੇ ਦਿਨਾਂ ਦੇ ਵਿੱਚ ਲਗਭਗ 4000 ਦੇ ਆਸ-ਪਾਸ ਜਿਹੜੇ ਟੀਚਰਸ ਹੈ ਉਹ ਨਵੀਂ ਭਰਤੀ ਆ ਰਹੀ ਹੈ ਉਹਨਾਂ ਨੂੰ ਨਿਯੁਕਤੀ ਪੱਤਰ ਵਾਂਗ ਜਿਹੜੇ ਹੈ ਉਹ ਵੰਡੇ ਜਾਣਗੇ ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਾਡੇ ਮਾਸਟਰ ਕੈਡਰ ਦੀ ਜਿਹੜੀ ਭਰਤੀ ਹੈ ਉਹ ਆ ਰਹੀ ਹੈ ਸਾਡੇ ਲੈਕਚਰਾਰਸੀ ਭਰਤੀ ਆ ਰਹੀ ਹੈ ਇਸ ਇਨਾ ਭਰਤੀਆਂ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦਾ ਸਕੂਲ ਨਹੀਂ ਰਹੂਗਾ ਜਿਹੜੇ ਸਿੰਗਲ ਟੀਚਰ ਜਾਂ ਟੀਚਰਲੈਸ ਹੋਵੇ ਇੱਕ ਬਹੁਤ ਵੱਡੀ ਅਚੀਵਮੈਂਟ ਹੋਗੀ ਪੰਜਾਬ ਦੀ ਸਿੱਖਿਆ ਦੀ ਤੇ ਹੋਰ ਵੀ ਬਾਕੀ ਸਾਰੇ ਮਹਿਕਮਿਆਂ ਦੇ ਵਿੱਚ ਅੱਜ ਹਾਇਰ ਐਜੂਕੇਸ਼ਨ ਦੇਖੋ ਸਾਡੇ ਕੋਲ ਸਾਡੇ ਕਾਲਜ ਜਿਨ੍ਹਾਂ ਦੇ ਵਿੱਚ ਬਿਲਕੁਲ ਖਾਲੀ ਬਏ ਸੀ ਅੱਜ ਉਹਨਾਂ ਵਿੱਚ ਸ਼ਾਨਦਾਰ ਵੈਲ ਕੁਆਲੀਫਾਈਡ ਪ੍ਰੋਫੈਸਰਸ ਆ ਚੁੱਕੇ ਨੇ ਤੇ ਜਿਵੇਂ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇਹ سلسلہ ਇਦਾਂ ਹੀ ਚੱਲਦਾ ਰਹੂਗਾ ਤੇ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਪਰਸੋਂ ਅਮ ਅਸੀਕ ਕਾਰਜਕ੍ਰਮ ਜੋ ਵੀ ਸਾਡੀ ਸਰਕਾਰ ਚ ਸ਼ੁਰੂਆਤ ਹੋਈ ਹੈ ਬੈਸਟ ਸਕੂਲ ਅਵਾਰਡਸ ਉਹ ਸਕੂਲ ਜਿਨੇ ਆਪਣੇ ਆਪਣੇ ਚਾਹੇ ਸਰਕਾਰੀ ਸਕੂਲਾਂ ਦੀ ਗੱਲ ਕਰ ਰਿਹਾ ਮੈਂ ਜਿਨੇ ਵਕਫ ਵਕ ਚੀਜ਼ਾਂ ਦੇ ਵਿੱਚ ਚਾਹੇ ਉਹ ਰਿਜ਼ਲਟਸ ਹੋਣ ਚਾਹੇ ਦਾਖਲੇ ਹੋਣ ਅ ਦੇ ਵਿੱਚ ਵੈਲ ਪਰਫਾਰਮ ਕੀਤਾ ਅਸੀਂ ਉਹਨਾਂ ਨੂੰ ਸਨਮਾਨਿਤ ਕਰਾਂਗੇ ਉਹਨਾਂ ਸਕੂਲਾਂ ਨੂੰ ਰੈਕੋਗਨਾਈਜ਼ ਕਰਾਂਗੇ ਠੀਕ ਇਸੇ ਤਰੀਕੇ ਨਾਲ 8 ਤਰੀਕ ਨੂੰ 8 ਮਾਰਚ ਨੂੰ ਸਾਡੇ ਪ੍ਰਿੰਸੀਪਲਸ ਦਾ ਜਿਹੜਾ ਚੌਥਾ ਬੈਚ ਹੈ ਉਹ ਸਿੰਗਾਪੁਰ ਜਾ ਰਿਹਾ ਪਿਛਲੇ ਦਿਨਾਂ ਤੁਸੀਂ ਦੇਖਿਆ ਹੋਣਾ ਪਹਿਲੀ ਵਾਰੀ ਹੈ ਕਿ ਫਿਨਲੈਂਡ ਦੇ ਰਾਜਦੂਤ ਉਪ ਸਪੈਸ਼ਲੀ ਚੰਡੀਗੜ੍ਹ ਆਏ ਤੇ ਉਹਨੇ ਪੰਜਾਬ ਸਰਕਾਰ ਦੀ ਤਾਰੀਫ ਕੀਤੀ ਹੈ ਕਿ ਹਾਂ ਜੋ ਸਿੱਖਿਆ ਦੇ ਖੇਤਰ ਪੰਜਾਬ ਸਰਕਾਰ ਕੰਮ ਕਰ ਰਹੀ ਉਹ ਵਾਕਿਆ ਕਾਬਲੇ ਤਾਰੀਫ ਹੈ ਤੇ 15 ਮਾਰਚ ਤੋਂ ਸਾਡੇ ਪ੍ਰਾਇਮਰੀ ਟੀਚਰਸ ਦਾ ਦੂਜਾ ਬੈਚ ਉਹ ਜਿਹੜਾ ਹੈ ਉਹ ਫਿਨਲੈਂਡ ਜਾ ਰਿਹਾ ਹੈ ਐਡੀ ਟੈਕਨੀਕਲ ਐਜੂਕੇਸ਼ਨ ਦੇ ਵਿੱਚ ਪਹਿਲੀ ਵਾਰੀ ਆਈਟੀਆ ਇਸ ਨੂੰ ਰਿਵੈਮ ਕਰਨ ਲਈ ਅੱਜ ਵੀ ਅਸੀਂ ਯਾਨੀ ਆਈਟੀਐਸ ਉਹੀ ਕੋਰਸ ਜੋ 30 ਸਾਲ ਪਹਿਲਾਂ 20 ਸਾਲ ਪਹਿਲਾਂ ਜ਼ਮਾਨਾ ਬਹੁਤ ਅੱਗੇ ਨਿਕਲ ਗਿਆ ਹੈ ਤਾਂ ਦੁਨੀਆ ਦੇ ਵਿੱਚ ਜਿਹੜਾ ਟੈਕਨੋਲੋਜੀ ਦਾ ਸਕਿਲਿੰਗ ਦਾ ਵਰਲਡ ਲੀਡਰ ਹੈ ਉਹ ਜਰਮਨੀ ਹੈ ਅਸੀਂ ਆਪਣੀ ਟੈਕਨੀਕਲ ਐਜੂਕੇਸ਼ਨ ਦੀ ਟੀਮ ਹੈ ਜਿਹੜੀ ਆਫੀਸਰਸ ਦੇ ਵਿੱਚ ਕੁਝ ਟ੍ਰੇਨਰਸ ਨੂੰ ਉਹਨਾਂ ਨੂੰ ਜਰਮਨੀ ਭੇਜ ਰਹੇ ਹਾਂ 28 ਮਾਰਚ ਨੂੰ ਕਿ ਆਹ ਹੁਣ ਤੁਸੀਂ ਜਰਮਨੀ ਕੀ ਆਪਾਂ ਦੁਨੀਆ ਦਾ ਮੁਕਾਬਲਾ ਕਿੱਥੇ ਕਰਨਾ ਹੈ ਕਿੱਥੇ ਆਪਾਂ ਖੜੇ ਆ ਕੀ ਆਪਾਂ ਵੜਾ ਰਹੇ ਆ ਤੇ ਦੁਨੀਆ ਕਿੱਥੇ ਜਾ ਚੁੱਕੀ ਹੈ ਉਹਨਾਂ ਦੀ ਜਿਹੜੀ ਸਕਿਲਿੰਗ ਹੈ ਵੋਕੇਸ਼ਨਲ ਐਜੂਕੇਸ਼ਨ ਉਹ ਦੁਨੀਆ ਚ ਬੈਸਟ ਹੈ ਤਾਂ ਜਿੱਥੋਂ ਜੋ ਸਿੱਖਣ ਨੂੰ ਮਿਲਦਾ ਹੈ ਉਹ ਸੀ ਕਰ ਰਹੇ ਆ ਤੇ ਇਹ ਜਿਹੜੇ ਪ੍ਰਯਾਸ ਹੈ ਇਹ ਲਗਾਤਾਰ ਜਾਰੀ ਰਹੇ ਨੇ ਸਰਕਾਰ ਤੇ ਬਹੁਤ ਕੰਮ ਕਰ ਰਹੀ ਹੈ ਲੇਕਿਨ ਹਾਂਜੀ ਦੂਸਰੇ ਬੰਨੇ ਜਿਹੜੇ ਕਿਸਾਨ ਹੈ ਮੰਨਨ ਤੋਂ ਬਾਅਦ ਨਹੀਂ ਮੰਨਿਆ ਅੱਜ ਫਿਰ ਪ੍ਰਟਾਸ਼ ਕਰ ਰਹੇ ਰਸਤੇ ਰੋਕ ਕੇ ਜਾ ਰਹੇ ਦੇਖੋ ਜੀ ਆਲਰੇਡੀ ਆਲਰੇਡੀ ਸੀਐਮ ਸਾਹਿਬ ਕਹਿ ਚੁੱਕੇ ਆ ਉਹਦੇ ਉੱਤੇ ਦੇਖੋ ਅਸੀਂ ਸਾਡਾ ਦੇਖੋ ਮੈ ਅ ਲੋਕਾਂ ਦੀ ਖੇਜਲ ਖਵਾਲੀ ਨਹੀਂ ਹੋਣੀ ਚਾਹੀਦੀ ਲੇਖੋ ਤੁਸੀਂ ਅੱਜ ਕਿਤੇ ਵੀ ਖੜੇ ਹੋ ਜਦੋਂ ਵੀ ਇਹ ਲੋਕ ਬਹੁਤ ਪਰੇ ਲੋਕ ਬਹੁਤ ਪਰੇਸ਼ਾਨ ਨੇ ਤੇ ਇਵਨ ਜੇ ਤੁਸੀਂ ਦੇਖੋ ਪੰਜਾਬ ਦੀ ਤਰੱਕੀ ਦੇ ਲਈ ਆ ਇੰਡਸਟਰੀ ਆਪਾਂ ਨੁਕਸਾਨ ਕਿਦਾ ਕਰ ਰਹੇ ਆ ਠੀਕ ਆਪਣੇ ਆਪਾਂ ਨੁਕਸਾਨ ਆਪਣੇ ਪੰਜਾਬੀ ਭਰਾਵਾਂ ਦਾ ਹੀ ਕਰ ਰਹੇ ਆ ਆਪਣੇ ਵਪਾਰੀ ਭਰਾਵਾਂ ਦਾ ਹੀ ਕਰ ਰਹੇ ਆ ਉਹ ਵੀ ਸਾਡੇ ਵੀਰ ਹੈ ਮੈਨੂੰ ਯਾਦ ਹੈ ਜੀ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ ਤਾਂ ਮੈਂ ਆਪਣਾ ਤੁਹਾਨੂੰ ਇੱਕ ਨਿੱਜੀ ਕਿਸੇ ਸਾਥ ਜਿਹੜਾ ਮੈਂ ਸਾਂਝਾ ਕਰਾਂ ਮੈਂ ਉੱਥੇ ਜਾ ਕੇ ਅਸੀਂ ਸਭ ਆਪਣੇ ਆਪਣੇ ਤੌਰ ਤੇ ਕੋਈ ਰਾਜਨੀਤਿਕ ਤੌਰ ਤੇ ਨਹੀਂ ਆਪਾਂ ਸਾਰਿਆਂ ਨੂੰ ਲੱਗਿਆ ਕਿ ਪੰਜਾਬ ਦੀ ਗੱਲ ਹੈ ਤੇ ਮੈਂ ਉੱਥੇ ਦੇਖਿਆ ਕਿ ਉੱਥੇ ਜਦੋਂ ਸਿੰਘੂ ਬਾਰਡਰ ਦੇ ਉੱਤੇ ਕਿ ਚਪਲਾਂ ਦੀ ਬਹੁਤ ਲੋੜ ਹੈ ਉੱਥੇ ਚਪਲਾਂ ਨਹੀਂ ਤਾਂ ਮੈਨੂੰ ਯਾਦ ਹੈ ਕਿ ਮੈਂ ਲੁਧਿਆਣੇ ਦੀ ਇੱਕ ਨਾਮੀ ਬਾਜ਼ਾਰ ਚ ਕਿਤੇ ਠੋਕ ਤੇ ਚਪਲਾਂ ਲੈਣ ਸੋਚਿਆ ਕਿ 2 250 ਚਪਲ ਜਿਹੜੀ ਹੈ ਤੇ ਉਹ ਲੈ ਲਵਾਂ ਜਦੋਂ ਨਹੀਂ ਪੁੱਛਿਆ ਜਦੋਂ ਬਿੱਲ ਬਣਨ ਲੱਗਿਆ ਤਾਂ ਉਹ ਇੱਕ Hindu ਵਪਾਰੀ ਸੀਗਾ ਉਹ ਮੇਰੀ ਯਾਦ ਹੈ ਮੈਂ ਕਿਹਾ ਜੀ ਉਹ ਕਹਿੰਦਾ ਜੀ ਤੁਸੀਂ ਇੰਨੀ ਚੱਪਲਾ ਕਿ ਮੈਂ ਕਿਹਾ ਜੀ ਉੱਥੇ ਲੈ ਕੇ ਜਾਣੀ ਆ ਉਹ ਕਹਿੰਦਾ ਜੀ ਅੱਧੇ ਦੇ ਮੈਂ ਪੈਸੇ ਨਹੀਂ ਲਵਾਂਗਾ ਅਧੀਆਂ ਥੋੜੀਆਂ ਅੱਧੇ ਦੇ ਮੈਂ ਇਹ ਯਾਨੀ ਇੱਕ ਵਪਾਰੀ ਵੀ ਕਿਸਾਨਾਂ ਦੇ ਉਨੀ ਜਦੋਂ ਸਾਡਾ ਸਾਥ ਦਿੱਤਾ ਜੈਨੂਇਨ ਤਰੀਕੇ ਨਾਲ ਉਨੀ ਕਿਸਾਨਾਂ ਦਾ ਸਾਥ ਦਿੱਤਾ ਅੱਜ ਉਹਨਾਂ ਦਾ ਜਦੋਂ ਮਾਲ ਆਂਦਾ ਹੈ ਜੇ ਅਗਰ ਬਾਰਡਰ ਹੀ ਬੰਦ ਹੈ ਉਸ ਇਹਨਾਂ ਉਹਨੂੰ ਸਮਾਨ ਮਹਿੰਗਾ ਮਿਲੂਗਾ ਕਿੱਥੋਂ ਕੰਪੀਟ ਕਰਨਗੇ ਅੱਜ ਸਾਡੀ ਸਟੇਟ ਕਿੱਥੋਂ ਤਰੱਕੀ ਕਰੂਗੀ ਸਾਨੂੰ ਸਮਝਣਾ ਪੈਣਾ ਜਦੋਂ ਸਾਡੂੰ ਲੋੜ ਸੀ ਜਦੋਂ ਖੇਤੀ ਬਿੱਲ ਆਏ ਤਾਂ ਹਰ ਇੱਕ ਸ਼ਖਸ ਨੇ ਚਾਹੇ ਉਹ ਦੁਕਾਨਦਾਰ ਹੈ ਚਾਹੇ ਫੈਕਟਰੀ ਵਾਲਾ ਜਿਹਦਾ ਜੋਬਸ ਆਇਆ ਚਾਹੇ ਉਹ ਸਾਰਿਆਂ ਨੇ ਸਾਥ ਦਿੱਤਾ ਸਾਰੀ ਪੋਲਿਟੀਕਲ ਮੈਂ ਕੋਈ ਰਾਜਨੀਤ ਸਭ ਆਏ ਸਾਰੇ ਉੱਥੇ ਆਏ ਅਸੀਂ ਇਕੱਠੇ ਆਪਣੇ ਮੁੱਦੇ ਕਰੀ ਪਰ ਇਹ ਕਹਿਣਾ ਕਿ ਅੱਜ ਇੰਡਸਟਰੀ ਨੂੰ ਜਿਹੜਾ ਲੋਡ ਹੈ ਉਹਨਾਂ ਦਾ ਮਾਲ ਆਂਦਾ ਉਹਨਾਂ ਦਾ ਮਾਲ ਜਾਂਦਾ ਕੋਈ ਕਿੱਥੋਂ ਕੰਮ ਕਰਨਗੇ ਜੀ ਜੋ ਦੱਸਦੇ ਨੇ ਕਿ ਲਗਭਗ ਡੇਢ ਦੋ ਘੰਟੇ ਫਾਲਤੂ ਜਿਹੜਾ ਟ੍ਰੈਫਿਕ ਹੈ ਟਰਾਂਸਪੋਰਟ ਮਹਿੰਗੀ ਪੈ ਜਾਂਦੀ ਹੈ ਉਹ ਸਟੇਟ ਜਿਹੜੀ ਆਪਾਂ ਇਹ ਚੀਜ਼ਾਂ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ ਤੇ ਬਹੁਤ ਸਾਰੇ ਕਿਸਾਨ ਲੀਡਰਸ ਨੂੰ ਮੈਂ ਵੀ ਨਿੱਜੀ ਤੌਰ ਤੇ ਜਾਣਦਾ ਉਹ ਵੀ ਸਹਿਮਤ ਨੇ ਪਰ ਸਿਰਫ ਕੁਝ ਚੀਜ਼ਾਂ ਕਰਕੇ ਇਹ ਜ਼ਿੱਦ ਜਿਹੜੀ ਹੈ ਇਹ ਚੰਗੀ ਗੱਲ ਨਹੀਂ ਸੀਐਮ ਸਾਹਿਬ ਨੇ ਮੇਰੇ ਸਾਹਮਣੇ ਦੇਖਿਆ ਮੈਂ ਆਪ ਦੇਖਿਆ ਕਿ ਅਸੀਂ ਪਹਿਲਾਂ ਤਾਂ ਕਰ ਹੀ ਨਹੀਂ ਦੇਖਦੇ ਹੁੰਦੇ ਕਿ ਸੀਐਮ ਸਾਹਿਬ ਇੰਨੀ ਮੀਟਿੰਗਾਂ ਕੋਈ ਸੀਐਮ ਕਿਸਾਨਾਂ ਨਾਲ ਇੰਨੀ ਨਹੀਂ ਧੀਰ ਬੈਠਦਾ ਸਾਡੇ ਸੀਐਮ ਸਾਹਿਬ ਬੈਠਦੇ ਆ ਸਾਡੇ ਮੰਤਰੀ ਸਾਹਿਬਾਨ ਬੈਠਦੇ ਆ ਜਦੋਂ 2 ਵਜੇ ਤੱਕ ਰਾਤ ਤੱਕ ਤੁਸੀਂ ਕਦੀ ਕੋਈ ਮੁੱਖ ਮੰਤਰੀ ਬੈਠਿਆ ਦੇਖਿਆ ਕਿਸਾਨਾਂ ਦੇ ਨਾਲ ਉਹਨਾਂ ਦੇ ਹੱਕਾਂ ਲਈ ਪਰ ਉਸ ਦੇ ਬਾਵਜੂਦ ਜਿਹੜਾ ਇਹ ਰਵਈਆ ਇਹ ਬਿਲਕੁਲ ਜਿਹੜਾ ਗਲਤ ਦੇਖੋ ਮੈਂ ਮੈਂ ਫਿਰ ਮੈਂ ਆਪਣਾ ਦੇਖੋ ਮੈਂ ਅਸੀਂ ਮੈਂ ਤੁਹਾਨੂੰ ਆਪਣਾ ਪੱਖ ਮੈਂ ਤੁਹਾਨੂੰ ਇੱਕ ਇਸੇ ਚੋ ਹੀ ਦੱਸਦਾ ਕਿ ਮੈਂ ਨਿੱਜੀ ਕਿਸ ਹੈ ਅੱਜ ਜਿਹੜਾ ਵਪਾਰੀ ਹੈ ਅੱਜ ਉਹ ਕਿੱਥੇ ਆ ਜੋ ਪਰੇਸ਼ਾਨ ਹੈ ਜੀ ਅਸੀਂ ਇਹਦੇ ਨਾਲ ਕੀ ਹੈ ਕਿ ਅਸੀਂ ਆਪਣੀ ਸਪੋਰਟ ਹੈ ਜਿਹੜੀ ਇੱਕ ਮਾਸ ਲੈਵਲ ਦੀ ਸਪੋਰਟ ਹੈ ਹਾਂ ਮਾਸ ਬਲੇੜੀ ਮਾਸ ਲੈਵਲ ਦੀ ਸਪੋਰਟ ਹੈ ਅਸੀਂ ਉਹ ਗਵਾ ਰਹੇ ਹਾਂ ਅਸੀਂ ਆਪਣਾ ਜਿਹੜਾ ਹੈ ਭਾਈਚਾਰਾ ਅਸੀਂ ਆਪਣਾ ਜਿਹੜਾ ਹੈ ਉਹੀ ਗਵਾ ਰਹੇ ਹਾਂ ਜਿੱਥੇ ਵੀ ਯਾਨੀ ਜਦੋਂ ਸਭ ਨੇ ਸਾਥ ਦਿੱਤਾ ਸਾਨੂੰ ਜ਼ਰੂਰਤ ਹੈ ਕਿ ਉਹਨਾਂ ਦੇ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਬਹੁਤੀਆਂ ਕੇਂਦਰ ਸਰਕਾਰ ਤੋਂ ਨੇ ਹਾਂ ਠੀਕ ਹੈ ਨਾਲ ਖੜੀ ਹੈ ਸਰਕਾਰ ਪਰ ਰਸਤੇ ਰੋਕਨੇ ਰੇਲਾਂ ਰੋਕਣੀਆਂ ਦੇਖੋ ਕਿਸੇ ਨੂੰ ਅਮਰਜੈਂਸੀ ਹੋ ਸਕਦੀ ਹੈ ਬਹੁਤ ਸਾਰੇ ਸਾਡਾ ਜਿਹੜਾ ਡਾਈਸ ਪੋਰ ਹੈ ਬਹੁਤ ਸਾਰੇ ਐਨਆਰਆਈ ਆਂਦੀ ਫਲਾਈਟ ਹੁੰਦੀ ਹੈ ਕੋਈ ਆ ਰਿਹਾ ਪੰਜਾਬ ਕੋਈ ਜਾ ਰਿਹਾ ਕਿਸੇ ਨੇ ਕੋਈ ਵਿਆਹ ਕਰਿਆ ਕਿਸੇ ਦੀ ਨੌਕਰੀ ਹੈ ਕਿਸੇ ਦੀ ਪਾਸਪੋਰਟ ਅਪੁਆਇੰਟਮੈਂਟ ਹੈ ਕਿਸੇ ਦੀ ਕੁਝ ਅਪੁਆਇੰਟਮੈਂਟ ਹੈ ਕਿ ਕੋਈ ਇਹ ਚੀਜ਼ਾਂ ਜਿਹੜੀਆਂ ਗਲਤ ਨਹੀਂ ਕਿਸਾਨ ਕਿਸਾਨ ਮੈਂ ਮੈਂ ਮੇਰੀ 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 ਬੇਨਤੀ ਹੈ ਜੀ ਮੈਂ ਮੇਰਾ ਦੇਖੋ ਮੇਰਾ ਇੱਕ ਸੁਭਾਅ ਹੈ ਤੁਸੀਂ ਮੇਰੇ ਹਲਕੇ ਬਾਰੇ ਮੇਰੇ ਡਿਪਾਰਟਮੈਂਟ ਬਾਰੇ ਜੋ ਵੀ ਪੁੱਛੋ ਮੈਂ ਉਹ ਮੈਂ ਦੱਸ ਚੁੱਕਾ ਹਾਂ ਇਹਨਾਂ ਨੂੰ ਜੀ ਧੰਵਾਦ ਜੀ